ਸਭ ਤੋਂ ਪਹਿਲਾਂ ਜੀ JVS time channel ਵੱਲੋਂ ਤੁਹਾਡੀ ਬੇਦਾਗ ਸੇਵਾਵਾਂ ਸੀ ਤੇ ਉਸ ਤੋਂ ਬਾਅਦ ਰਿਟਾਇਰਮੈਂਟ ਹੁੰਦੀ ਹੈ, ਉਸ ਦੇ ਲਈ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ।
Thank you sir. Sir, ਅੱਜ ਅਸੀਂ ਦੇਖਿਆ ਕਿ ਬਹੁਤ ਸਾਰੀਆਂ ਰਿਟਾਇਰਮੈਂਟ ਹੁੰਦੀਆਂ ਨੇ, ਅਸੀਂ ਦੇਖਦੇ ਹਾਂ ਕਿ ਮਾਹੌਲ ਆ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਰਿਟਾਇਰਮੈਂਟ ਹੁੰਦੀ ਆ, ਪਰ ਅੱਜ ਸਵੇਰ ਤੋਂ ਦੇਖ ਰਹੇ ਹਾਂ ਬੱਚੇ, ਤੁਹਾਡੇ ਸਟੂਡੈਂਟ, ਅਧਿਆਪਕ ਕੀ ਸਾਰੇ ਕਿਤੇ ਵਿਆਹ ਵਰਗਾ ਮਾਹੌਲ ਸੀਗਾ। ਕਿਵੇਂ ਸਾਰੀਆਂ ਇਹ ਚੀਜ਼ਾਂ ਤੁਸੀਂ ਕੀਤੀਆਂ ਜੀ?
ਇਹ ਜਿਹੜਾ ਅੱਜ ਦਾ ਸੀਗਾ ਵਿਆਹ ਵਰਗਾ ਮਾਹੌਲ ਜੀ, ਇਹਦੇ ਪਿੱਛੇ ਬਹੁਤ ਲੰਬੀ ਘਾਲਣਾ ਜੀ। ਵਿਦਿਆਰਥੀਆਂ ਨੂੰ ਪੜ੍ਹਾਉਣਾ ਇੱਕ ਅਧਿਆਪਕ ਦਾ ਫਰਜ਼ ਹੈ, ਉਹਦਾ ਅਧਿਆਪਨਿਕ ਕਿੱਤਾ ਹੈ। ਵਿਦਿਆਰਥੀਆਂ ਦੇ ਦਿਲਾਂ 'ਚ ਵਸਣਾ ਜਾਂ ਵਿਦਿਆਰਥੀਆਂ ਦਾ ਅਧਿਆਪਕ ਦੇ ਦਿਲਾਂ 'ਚ ਵਸਣਾ, ਇਹ ਬਹੁਤ ਵੱਡੀ ਗੱਲ ਹੈ। ਜਿਹੜੇ ਬੱਚੇ ਆ, ਉਹਨਾਂ ਦੀ ਪ੍ਰਤਿਭਾ ਨੂੰ ਪਛਾਣਨਾ ਪੈਂਦਾ। ਕੋਈ ਬੱਚਾ ਖੇਡਾਂ 'ਚ ਅੱਗੇ ਜਾਣਾ ਚਾਹੁੰਦਾ ਤੇ ਉਹਦੇ 'ਚ ਉਸ ਤਰ੍ਹਾਂ ਦੀ ਪ੍ਰਤਿਭਾ ਹੁੰਦੀ ਹੈ, ਕੋਈ ਪੜ੍ਹਾਈ 'ਚ, ਤੇ ਕਈ ਬੱਚੇ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਰੁਚੀ ਹੈ ਜਿਹੜੀ ਉਹ ਰਾਜਨੀਤਿਕ ਤੌਰ ਤੇ ਜਾਂ ਹੋਰ ਕਿਸੇ ਵੱਲ ਉਹਨਾਂ ਦਾ ਵਹਾਅ ਹੁੰਦਾ, ਤਾਂ ਉਸੇ ਤਰ੍ਹਾਂ ਉਹਨਾਂ ਨੂੰ ਸੇਧ ਦੇਣਾ ਬੱਚੇ ਦੇ ਲਈ ਵੀ ਲਾਭਦਾਇਕ ਹੁੰਦਾ ਤੇ ਇੱਕ ਅਧਿਆਪਕ ਦੇ ਲਈ ਵੀ। ਮੈਨੂੰ ਇਹ ਖੁਸ਼ੀ ਸੀ, ਅੱਜ ਮੈਨੂੰ ਪੜ੍ਹਾਉਣ ਵਾਲੇ ਅਧਿਆਪਕ ਸਰਦਾਰ ਬਾਬੂ ਸਿੰਘ ਜੀ ਉਸ ਸਮਾਗਮ ਦੇ ਵਿੱਚ ਹਾਜ਼ਰ ਸਨ, ਉਹ ਮੈਨੂੰ ਅਸ਼ੀਰਵਾਦ ਦੇ ਕੇ ਗਏ।
ਔਰ ਕਿਵੇਂ ਦਾ ਮਾਹੌਲ ਸੀਗਾ ਜੀ? ਜਿਵੇਂ ਦੇਖੋ ਰਿਟਾਇਰਮੈਂਟ ਹੁੰਦੀ ਆ, ਛੋਟਾ ਜਿਹਾ ਪ੍ਰੋਗਰਾਮ ਹੁੰਦਾ, ਪਰ ਅਸੀਂ ਦੇਖਿਆ ਕਿ ਗਿਫਟਾਂ ਦੇ ਨਾਲ ਸਾਡਾ ਘਰ ਭਰਿਆ ਪਿਆ ਜੀ।
ਉਹਦੇ ਪਿੱਛੇ ਮੈਂ ਅਧਿਆਪਕ ਹਿੱਤਾਂ ਦੇ ਲਈ ਜਾਂ ਸਮਾਜਿਕ ਕੁਰੀਤੀਆਂ ਦੇ ਵਿਰੁੱਧ ਵੀ ਲੋਕਾਂ ਨੂੰ ਸਹਿਯੋਗ ਦਿੱਤਾ ਤੇ ਲੋਕਾਂ ਦਾ ਸਹਿਯੋਗ ਲਿਆ। ਜਥੇਬੰਦੀਆਂ ਭਾਵੇਂ ਉਹ ਕਿਸੇ ਵੀ ਕੇਡਰ ਦੀਆਂ, ਉਹ ਹਮੇਸ਼ਾ ਉਹਨਾਂ ਦੇ ਨਾਲ ਸਾਂਝੇ ਪਲੇਟਫਾਰਮਾਂ ਤੋਂ ਕੰਮ ਕੀਤਾ। ਇਸ ਕਰਕੇ ਸਾਰੇ ਉਹ ਲੋਕ ਜਿਨ੍ਹਾਂ ਦੇ ਲਈ ਕੁਝ ਕੀਤਾ, ਸਮਾਜ ਲਈ ਕੁਝ ਕੀਤਾ, ਉਹ ਪਿਆਰ ਕਰਦੇ ਆ। ਪਿਆਰ ਕਰਦੇ ਕਰਕੇ ਹੀ ਅੱਜ ਮਾਣ ਤੇ ਸਤਿਕਾਰ ਦੇਣ ਇੱਥੇ ਪਹੁੰਚੇ ਸੀ।
ਠੀਕ। ਜੇਕਰ ਪੀਯੂਏ ਦੀ ਗੱਲ ਕਰੀਏ, ਲੁਧਿਆਣਾ ਤੋਂ ਜੀ ਨਿਰਮਲ ਜੌੜਾ ਜੀ ਪਹੁੰਚੇ ਸੀ ਤੇ ਉਹਨਾਂ ਨੇ ਕਿਹਾ ਕਿ ਅੱਜ ਤੋਂ ਲੰਮਾ ਸਮਾਂ ਪਹਿਲਾਂ ਸਾਈਕਲ ਤੇ ਤੁਸੀਂ ਇੱਥੋਂ ਹੀ ਲੰਘਦੇ ਸੀ, ਅੱਜ ਦੇਖੋ ਸਾਰੀਆਂ ਚੀਜ਼ਾਂ ਤੁਸੀਂ ਪ੍ਰਾਪਤ ਕਰ ਲਈਆਂ ਜੀ, ਕੀ ਡਿਫਰੈਂਸ ਲੱਗਦਾ ਸਮੇਂ?
ਨਿਰਮਲ ਜੌੜਾ ਤਾਂ ਇੱਕ ਬਹੁਤ ਵੱਡੀ ਸ਼ਖਸੀਅਤ ਹੈ। ਉਸ ਵਿਅਕਤੀ ਦੀ ਜਿਹੜੀ ਕਮਾਈ ਹੈ ਜਾਂ ਘਾਲਣਾ ਹੈ, ਉਹਦੇ ਪਿੱਛੇ ਉਹਨਾਂ ਦੀ ਮਿੱਠ ਬੋਲਤਾ, ਉਹਨਾਂ ਦਾ ਸੁਭਾਅ, ਉਹਨਾਂ ਦਾ ਉਹਨਾਂ ਦਾ ਗੁਣ, ਪ੍ਰਤਿਭਾ, ਉਹਨਾਂ ਦੀ ਜਿਹੜੀ ਮਿਹਨਤ ਹੈ, ਉਹ ਇੱਥੋਂ ਤੱਕ ਉਹਨਾਂ ਨੂੰ ਲੈ ਕੇ ਗਈ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਨਿਰਮਲ ਜੌੜਾ ਮੇਰਾ ਮਿੱਤਰ ਹੈ। ਇਦੂੰ ਵੱਡੀ ਗੱਲ ਹੋ ਨਹੀਂ ਸਕਦੀ। ਉਸ ਪਰਿਵਾਰ ਦੇ ਘਰੇ ਨਿਰਮਲ, ਜਿੰਦਰਪਾਲ, ਸਤਪਾਲ ਤਿੰਨੇ ਭਰਾ ਤੇ ਮੈਨੂੰ ਚੌਥੇ ਭਰਾ ਵਾਲਾ ਦਰਜਾ ਮਿਲਿਆ। ਮਾਂ ਨੇ ਮੈਨੂੰ ਮਾਂ ਵਾਲਾ ਪਿਆਰ ਦਿੱਤਾ ਤੇ ਪਿਓ ਨੇ ਮੈਨੂੰ ਉਸ ਘਰ 'ਚ ਪਿਓ ਵਾਲਾ ਦਰਜਾ ਦਿੱਤਾ।
ਨਵਦੀਪ ਜੌੜਾ ਜੀ ਵੀ ਤੁਹਾਡੇ ਬਾਰੇ ਕਹਿ ਰਹੇ ਸੀ ਕਿ ਬਹੁਤ ਵਧੀਆ ਮਿੱਤਰ ਨੇ ਜੀ, ਉਹਨਾਂ ਨੇ ਵੀ ਤੁਹਾਡੇ ਨਾਲ ਸਮਾਂ ਗੁਜ਼ਾਰਿਆ। ਕੀ ਕਹਿਣਾ ਚਾਹੁੰਦੇ ਨੇ ਬਾਰੇ?
ਨਵਦੀਪ ਜੌੜਾ ਇੱਕ ਪ੍ਰਤਿਭਾਵਾਨ ਕਲਾਕਾਰ ਹੈ, ਇੱਕ ਵਧੀਆ ਅਫਸਰ ਹੈ। ਤੁਸੀਂ ਹੈਰਾਨ ਹੋਵੋਗੇ, ਮੋਗੇ ਜ਼ਿਲ੍ਹੇ ਦੇ ਵਿੱਚ ਜੌੜੇ ਦੀ ਜਿਹੜੀ ਕਾਰਜਕਾਰੀ ਹੈ, ਭਾਵੇਂ ਉਹ ਇਲੈਕਸ਼ਨਾਂ ਹੋਣ, ਭਾਵੇਂ ਸਰਕਾਰੀ ਵਿਭਾਗ ਦੇ ਵਿੱਚ ਕੋਈ ਵੀ ਕੰਮ ਹੋਵੇ, ਬਿਲਕੁਲ ਪਰਫੈਕਟ ਔਰ ਇੱਕ ਨੰਬਰ। ਔਰ ਅਸੀਂ ਲਗਭਗ ਹਰੇਕ ਸਾਲ ਉਹਨਾਂ ਦੇ ਤਿਆਰ ਕੀਤੇ ਹੋਏ ਕਾਗਜ਼ਾਂ ਪੱਤਰਾਂ ਨੂੰ ਫਾਲੋ ਕਰਕੇ ਕੰਮ ਕਰਦੇ ਰਹੇ ਹਾਂ। ਬਹੁਤ ਮਿਹਨਤੀ ਤੇ ਸੁਹਿਰਦ ਅਫੀਸਰ ਨੇ ਨਵਜੀਤ ਜੌੜਾ।
ਬੱਚਾ ਜੀ ਕਹਿੰਦੇ ਗਿੱਲੀ ਮਿੱਟੀ ਵਰਗਾ ਹੁੰਦਾ। ਹਸਨ ਮਾਣਕ ਦੀ ਗੱਲ ਕਰੀਏ ਤੇ ਸਾਨੂੰ ਅੱਜ ਪਤਾ ਲੱਗਿਆ ਕਿ ਉਹ ਤੁਹਾਡਾ ਜ਼ਿਕਰ ਕਰ ਰਹੇ ਸੀ ਔਰ ਤੁਸੀਂ ਉਹਨਾਂ ਨੂੰ ਜਿਹੜਾ ਇੱਕ ਟੀਚਾ ਲਿਖਿਆ ਸੀ, ਉਹਦੇ ਵਿੱਚ ਤੁਸੀਂ ਵੀ ਕਹਿ ਲਈਏ ਕਿ ਕਾਮਯਾਬ ਹੋਏ ਹੋ। ਅੱਜ ਉਹ ਇੱਕ ਪ੍ਰਸਿੱਧ ਕਲਾਕਾਰ।
ਹਸਨ ਮਾਣਕ ਕੋਈ ਇਸ ਤਰ੍ਹਾਂ ਗਾਇਕ ਨਹੀਂ ਬਣ ਗਿਆ ਇੰਨਾ ਸੌਖਾ। ਉਹਦਾ ਜਿਹੜਾ ਬਾਪ ਭੋਲਾ ਖਾਨ ਬਹੁਤ ਹੀ ਵਧੀਆ ਰਾਈਟਰ ਸੀ ਔਰ ਉਹ ਟੇਲਰ ਮਾਸਟਰ ਦਾ ਕੰਮ ਕਰਦਾ ਸੀ ਔਰ ਫੱਟੇ ਤੇ ਹੀ ਉਹਨੇ ਸੁਰ ਤੇ ਤਾਲ ਦਾ ਉਹਨੂੰ ਇੰਨਾ ਗਿਆਨ ਸੀ, ਫੱਟੇ ਤੇ ਬੈਠਾ ਉਹ ਜਾਂ ਕਿਸੇ ਤੋਂ ਦੋ ਲਾਈਨਾਂ ਸੁਣ ਕੇ ਦੱਸ ਦਿੰਦਾ ਸੀ ਵੀ ਇਹ ਕਿੱਡਾ ਕੁ ਕਲਾਕਾਰੀ ਦੇ ਵਿੱਚ, ਗਾਇਕੀ ਦੇ ਵਿੱਚ ਸਿਆਣਾ ਹੈ ਔਰ ਕਿੱਥੋਂ ਤੱਕ ਇਹ ਜਾ ਸਕਦਾ। ਹਸਨ ਮਾਣਕ ਦੀਆਂ ਰਗਾਂ 'ਚ ਆਪਦੇ ਬਾਪ ਦਾ ਉਹ ਖੂਨ ਆ, ਅਣਖੀ ਖੂਨ ਹੈ। ਕਈ ਵਾਰ ਲੋਕ ਕਹਿੰਦੇ ਆ ਵੀ ਇਹ ਗੱਲ ਮੂੰਹ ਤੇ ਕਹਿੰਦਾ, ਇਹ ਵੀ ਇਹਦਾ ਬਾਪ ਸੀ, ਪਰ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਇਹ ਬੱਚਾ ਲੰਬੀ ਛਾਲ ਦਾ ਘੋੜਾ ਹੈ, ਇਹਨੇ ਲੰਬੀ ਛਾਲ ਕਿਤੇ ਨਾ ਕਿਤੇ ਮਾਰਨੀ ਆ। ਤਾਂ ਮੈਂ ਇਹਨੂੰ ਪੜ੍ਹਦੇ ਸਮੇਂ ਪਹਿਲੇ ਦਿਨ ਇਹਦੀ ਮੰਮੀ ਨੂੰ ਇਹ ਗੱਲ ਕਹੀ ਵੀ ਆਹ ਗੀਤ ਇਹਨੂੰ ਤਿਆਰ ਕਰਵਾਓ, ਸਕੂਲ ਦੀ ਸਟੇਜ ਦੇ ਉੱਪਰ ਐਤਕੀ ਇਹਨੂੰ ਪਾਰਟੀਸਪੇਟ ਕਰਾਉਣਾ, ਔਰ ਕਰਵਾਇਆ। ਪਹਿਲੀ ਸਟੇਜ ਤੇ ਪਹਿਲੀ ਵਾਰੀ ਇਹ ਕਾਮਯਾਬ ਰਿਹਾ। ਤੇ ਫਿਰ ਮੈਨੂੰ ਇਹ ਸੂਚਨਾ ਮਿਲੀ, ਇਹਦੀ ਮੰਮੀ ਨੇ ਦੱਸਿਆ ਵੀ ਇਹ ਤਾਂ ਜਿਉਂ ਲੱਗਿਆ ਪੀਪੇ ਪੀਪੀਆਂ, ਪਤੀਲੇ ਪਤੀਲੀਆਂ ਘਰ ਦੀਆਂ ਖੜਕਾਉਣ, ਕਈ ਕਈ ਦਿਨ ਅੰਦਰੋਂ ਨਹੀਂ ਸੀ ਨਿਕਲਦਾ। ਅਖੀਰ 'ਚ ਇੱਕ ਕਲਾਕਾਰ ਬਣ ਕੇ ਲੋਕਾਂ ਸਾਹਮਣੇ ਆਇਆ। ਬੜਾ ਮਾਣ ਹੈ, ਫਖਰ ਹੈ। ਪਰਮਾਤਮਾ ਇਸ ਬੱਚੇ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ।
ਰਿਟਾਇਰਮੈਂਟ ਤੇ ਸਰ ਰਾਜਨੀਤਿਕ, ਧਾਰਮਿਕ, ਸਮਾਜਿਕ ਜਿਹੜੇ ਸ਼ਖਸੀਅਤਾਂ ਪਹੁੰਚੀਆਂ ਸੀ। ਜੇਕਰ ਮੈਂ ਰਾਜਨੀਤਿਕ ਲੋਕਾਂ ਦੀ ਗੱਲ ਕਰਾਂ, ਖਣਮੁਖ ਭਾਰਤੀ ਜੀ ਔਰ ਸਾਬਕਾ ਵਿਧਾਇਕ ਕਾਂਗਰਸ ਤੋਂ ਭੁਪਿੰਦਰ ਸਾਹੋ ਕੇ, ਉਹ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਵੀ ਤੁਹਾਡਾ ਜ਼ਿਕਰ ਕੀਤਾ ਸੀ ਯਾਰੀ ਦੋਸਤੀ ਦਾ ਤੇ ਉਹ ਵੀ ਰਾਜਨੀਤੀ ਨੂੰ ਲੈ ਕੇ ਕਹਿ ਰਹੇ ਸੀਗੇ, ਅਸੀਂ ਆਪਣੀ ਪਾਰਟੀ ਦੇ ਵਿੱਚ ਲੈਣਾ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਨਹੀਂ, ਰਾਜਨੀਤੀ ਇੱਕ ਸੇਵਾ ਹੈ, ਪਰ ਜਿਹੜੀ ਮੇਰਾ ਸੁਭਾਅ ਹੈ, ਉਹ ਮੇਰਾ ਸੁਭਾਅ ਕਿਤੇ ਨਾ ਕਿਤੇ ਆ ਕੇ ਇਹ ਰਾਜਨੀਤੀ 'ਚ ਕਿਤੇ ਰੋੜਾ ਬਣਦਾ। ਮੈਂ ਆਪਣੇ ਆਪ ਨੂੰ ਪਹਿਲਾਂ ਢਾਲੂੰਗਾ ਵੀ ਕੀ ਮੈਂ ਲੋਕਾਂ ਨਾਲ ਇਨਸਾਫ ਕਰ ਸਕੂੰਗਾ, ਜਾਂ ਇਹ ਮੇਰੇ ਅੱਜ ਬਹੁਤ ਵੱਡੇ ਮਿੱਤਰ ਹੈ, ਭਾਵੇਂ ਭਾਰਤੀ ਜੀ ਹੈ, ਭਾਵੇਂ ਸਾਹੋਕੇ ਹੈ, ਵੀ ਕੀ ਮੈਂ ਇਹਨਾਂ ਲਈ ਕੱਲ੍ਹ ਨੂੰ ਕੀ ਕਰ ਸਕਦਾ। ਤੇ ਮੈਂ ਫੈਸਲਾ ਜ਼ਰੂਰ ਲਊਂਗਾ, ਪਰ ਹਜੇ ਨਹੀਂ, ਕੁਝ ਸਮਾਂ ਲੱਗੂਗਾ।
ਜੀ। ਬੱਚਿਆਂ ਦੀ ਗੱਲ ਕਰੀਏ ਸਰ, ਅਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਕਾਫੀ ਦਿਨਾਂ ਤੋਂ ਤਿਆਰੀ ਕਰ ਰਹੇ ਸੀ ਔਰ ਇੱਕ ਕਹਿ ਲਈਏ ਕਿ ਉਹਨਾਂ ਨੇ ਗਿੱਧਾ ਪਾਇਆ, ਨੱਚੇ, ਇੰਜੋਏ ਕੀਤਾ ਪੂਰਾ, ਤੇ ਇੱਕ ਫੋਟੋ ਵੀ ਤੁਹਾਡੀ ਜਿਹੜੀ ਉਹਨਾਂ ਵੱਲੋਂ ਡਰਾਇੰਗ ਕਰਕੇ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਸਰਪ੍ਰਾਈਜ਼?
ਜਿਹੜੇ ਬੱਚੇ ਆ, ਬੱਚੇ ਮੈਂ ਆਮ ਤੌਰ ਤੇ ਲੜਕੀਆਂ ਨੂੰ ਲੜਕਿਆਂ ਦੇ ਬਰਾਬਰ ਦੇ ਮੌਕੇ ਦੇਣ ਦਾ ਹਾਮੀ ਰਿਹਾ। ਬਹੁਤ ਚਿਰ ਲੰਬਾ ਸਮਾਂ ਰੈਸਲਿੰਗ ਦਾ ਲੜਕੀਆਂ ਦਾ ਵਿੰਗ ਚਲਾਇਆ ਔਰ ਲੜਕੀਆਂ ਨੂੰ ਪੂਰੇ ਮੌਕੇ ਦਿੱਤੇ, ਐਵੇਂ ਲੜਕਿਆਂ ਦਾ ਲੜਕਿਆਂ ਨੂੰ ਮੌਕੇ ਦਿੱਤੇ ਪੜ੍ਹਾਈ 'ਚ, ਖੇਡਾਂ 'ਚ, ਕਲਚਰਲ ਐਕਟੀਵਿਟੀ ਦੇ ਵਿੱਚ। ਇਸੇ ਤਰ੍ਹਾਂ ਕਲਚਰਲ ਐਕਟੀਵਿਟੀ ਦੇ ਵਿੱਚ ਜਿਹੜਾ ਇਹ ਬਹੁਤ ਛੋਟੇ ਜਿਹੇ ਸਮੇਂ ਦੇ ਵਿੱਚ ਇਹ ਲੜਕੀਆਂ ਨੇ ਇੰਨਾ ਵਧੀਆ ਪ੍ਰੋਗਰਾਮ ਆ ਜਿਹੜਾ ਉਹ ਆਰਗੇਨਾਈਜ਼ ਕੀਤਾ, ਵਧਾਈ ਦੇ ਪਾਤਰ ਨੇ ਇਹਨਾਂ ਦੇ ਅਧਿਆਪਕ ਵੀ, ਇਹ ਬੱਚੇ ਵੀ। ਸੋ ਮੈਂ ਤਾਂ ਇਹੀ ਕਹੂੰਗਾ ਵੀ ਕੋਈ ਪੜ੍ਹਾਈ ਹੈ ਜਿਹੜੀ ਇਕੱਲੀ ਉਹ ਕਾਮਯਾਬ ਨਹੀਂ ਹੋਣ ਦਿੰਦੀ ਬੰਦੇ ਨੂੰ, ਜਿੰਨਾ ਚਿਰ ਉਹਦੇ ਵਿੱਚ ਹੋਰ ਐਕਟੀਵਿਟੀ ਦੇ ਗੁਣ ਜਿਹੜੇ ਪੈਦਾ ਨਹੀਂ ਹੁੰਦੇ। ਉਹ ਬਹੁਤ ਜ਼ਰੂਰੀ ਹੈ ਔਰ ਬੱਚੇ 'ਚ ਹੋਣੇ ਵੀ ਚਾਹੀਦੇ।
ਸਟਾਫ ਦੀ ਗੱਲ ਕਰੀਏ, ਪ੍ਰਿੰਸੀਪਲ ਮੈਮ ਜਾਂ ਅਸੀਂ ਆਫ the record staff ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਹਮੇਸ਼ਾ ਹੀ ਸਾਨੂੰ ਬੱਚਿਆਂ ਦੀ ਤਰ੍ਹਾਂ ਗਾਈਡ ਕੀਤਾ ਔਰ ਸਾਨੂੰ ਜਿਹੜੀ ਘਾਟ ਰੱਖਦੀ ਰਹਿਣੀ ਹੈ, ਅਸੀਂ ਉਹਨਾਂ ਦੀ ਜਿਹੜੇ ਸਿੱਖਿਆ ਉਸ ਨੂੰ ਵਾਰ-ਵਾਰ ਜਿਹੜੇ ਅਪਣਾਉਂਦੇ ਰਵਾਂਗੇ, ਉਹ ਇੱਥੇ ਜ਼ਰੂਰ ਪਹੁੰਚਣਗੇ।
ਬਿਲਕੁਲ 16 ਆਨੇ ਗੱਲ ਹੈ ਜੀ, ਉਹ ਬੱਚੇ ਹੀ ਆ ਤੇ ਪਰ ਉਹ ਬੱਚਿਆਂ ਨੇ ਮੇਰਾ ਇੰਨਾ ਸਾਥ ਦਿੱਤਾ ਕਿ ਇਹ ਸਕੂਲ ਸੀ ਜਿਹੜਾ, ਇਸ ਸਕੂਲ ਨੂੰ ਇਹਦਾ ਮੁਹਾਂਦਰਾ ਬਣਾਉਣ ਦੇ ਲਈ, ਇਹਨੂੰ ਡਿਵੈਲਪ ਕਰਨ ਦੇ ਲਈ, ਇਹਦੀ ਗਿਣਤੀ ਵਧਾਉਣ ਦੇ ਲਈ, ਪੜ੍ਹਾਈ ਦਾ ਮਿਆਰ ਉੱਚਾ ਚੁੱਕਣ ਦੇ ਲਈ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਪ੍ਰਿੰਸੀਪਲ ਮੈਡਮ ਜੋਤੀ ਮੈਡਮ, ਬਿਲਕੁਲ ਉਹ ਮੈਨੂੰ ਕਦੇ ਇਸ ਤਰ੍ਹਾਂ ਨਹੀਂ ਸੀ ਸਮਝਦੇ। ਉਹਨਾਂ ਨੇ ਕਹਿਣਾ ਵੀ ਮੈਂ ਤਾਂ ਅਸੀਂ ਇੱਕ ਪਰਿਵਾਰ ਦੇ ਜੀਅ ਹਾਂ ਔਰ ਉਹ ਮੈਨੂੰ ਵੀ ਐਂ ਲੱਗਦਾ ਸੀ ਜਿਵੇਂ ਮੇਰੀ ਛੋਟੀ ਭੈਣ ਹੈ। ਤੇ ਅਸੀਂ ਜਿੰਨੇ ਵੀ ਫੈਸਲੇ ਲਏ, ਰਲ ਕੇ ਲਏ ਆ ਔਰ ਸਕੂਲ ਦੀ ਹਿੱਤ 'ਚ ਲਏ ਆ ਔਰ ਸਕੂਲ ਨੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਵੀ ਕੀਤੀ ਹੈ। ਸੋ ਉਹ ਸਾਰਾ ਸਟਾਫ ਹੈ ਵਧਾਈ ਦਾ ਪਾਤਰ ਹੈ। ਅੱਜ ਉਹਨਾਂ ਨੇ ਮੈਨੂੰ ਜਿਹੜੀ ਵਿਦਾਇਗੀ ਪਾਰਟੀ ਦਿੱਤੀ ਹੈ, ਮੈਂ ਸਾਰੀ ਉਮਰ ਉਸ ਸਟਾਫ ਦਾ ਰਿਣੀ ਰਹੂੰਗਾ। ਬਹੁਤ ਸੋਹਣਾ ਅਰੇਂਜਮੈਂਟ ਸੀ, ਹਰ ਬੰਦੇ ਨੇ ਸਲਾਹਿਆ।
ਰੈਸਲਿੰਗ ਦੀ ਗੱਲ ਕਰੀਏ ਜੀ, ਧਰਮਦਾਸ ਜੀ ਉੱਥੇ ਪਹੁੰਚੇ ਹੋਏ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਧਰਮਦਾਸ ਜੀ ਆ, ਅਸੀਂ ਤਾਂ ਖੁਸ਼ਕਿਸਮਤ ਆ। ਮੈਂ ਤਾਂ ਅੱਗੇ ਕਹਿੰਦਾ ਹੁੰਦਾ ਸੀ, ਸਾਨੂੰ ਇੱਕ ਇੰਟਰਨੈਸ਼ਨਲ ਕੋਚ ਫ੍ਰੀ 'ਚ ਮਿਲਿਆ ਹੋਇਆ ਔਰ ਉਹਨਾਂ ਦਾ ਆਸਰਾ ਸਾਨੂੰ ਐਡਾ ਸੀ, ਜਿੱਥੇ ਅਸੀਂ ਜਾਂਦੇ ਸੀ ਇਹਨਾਂ ਦਾ ਕੋਈ ਚੇਲਾ ਬੈਠਾ ਹੁੰਦਾ ਸੀ, ਉਹ ਸਾਡਾ ਮਾਣ ਵੀ ਕਰਦਾ, ਸਤਿਕਾਰ ਵੀ ਕਰਦਾ, ਸਾਨੂੰ ਰਹਿਣ ਸਹਿਣ ਲਈ ਜਗ੍ਹਾ ਵੀ ਦਿੰਦਾ, ਸਾਡੇ ਬੱਚਿਆਂ ਦੀ ਮਦਦ ਵੀ ਕਰਦਾ।
ਤਾਂ ਸਾਨੂੰ ਬਹੁਤ ਫਾਇਦਾ ਹੋਇਆ ਇਹਨਾਂ ਦਾ ਔਰ ਅੱਜ ਵੀ ਫਾਇਦਾ ਹੈ। ਔਰ ਇੱਕ ਇਹ ਵੀ ਗੱਲ ਹੈ, ਸੰਤ ਮਹਾਂਪੁਰਸ਼ ਹੋਣ ਦੇ ਨਾਤੇ ਹਰ ਗੱਲ ਹੈ ਜਿਹੜੀ ਉਹ ਤਰਕ ਦੇ ਆਧਾਰ ਤੇ ਔਰ ਸਹੀ ਔਰ ਵਧੀਆ ਸੇਧ ਦਿੰਦੇ ਆ ਤੇ ਬੱਚਿਆਂ ਦੀ ਮਦਦ ਵੀ ਬਹੁਤ ਕਰਦੇ ਆ। ਤੇ ਦੂਸਰੇ ਨੰਬਰ ਤੇ ਟੈਕਨੀਕਲੀ ਜਿਹੜੇ ਇਹਨਾਂ ਕੋਲੇ ਗੁਰ ਹੈ, ਉਹ ਆਮ ਕਿਸੇ ਕੋਚ ਕੋਲੇ ਨਹੀਂ ਹਨ।
ਜੇਕਰ ਮੈਂ ਵਿਧਾਇਕ ਮਨਜੀਤ ਬਿਲਾਸਪੁਰ ਦੀ ਗੱਲ ਕਰਾਂ, ਉਹ ਲੇਟ ਆਈ ਸੀ, ਉਹ ਵੀ ਤੁਹਾਡਾ ਜ਼ਿਕਰ ਕਰ ਰਹੇ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਵਿਧਾਇਕ ਸਰਦਾਰ ਮਨਜੀਤ ਸਿੰਘ ਬਿਲਾਸਪੁਰ ਹੈ, ਬੜੇ ਲੰਮੇ ਸਮੇਂ ਤੋਂ ਅਸੀਂ ਆਪਸ ਵਿੱਚ ਜੁੜੇ ਰਹੇ। ਇਹਨਾਂ ਨੇ ਜਿਸ ਖੇਤਰ ਵਿੱਚ ਵੀ ਇਹ ਗਏ, ਭਾਵੇਂ ਪੜ੍ਹਾਈ ਦਾ ਖੇਤਰ ਸੀ, ਭਾਵੇਂ ਪੱਤਰਕਾਰੀ ਦਾ ਖੇਤਰ ਸੀ, ਭਾਵੇਂ ਅੱਜ ਰਾਜਨੀਤਿਕ ਇਹਨਾਂ ਦਾ ਦੌਰ ਆ, ਇਹਨਾਂ ਦੀ ਤਕਦੀਰ ਨੇ ਸਾਥ ਦਿੱਤਾ ਔਰ ਇਹਨਾਂ ਦੀ ਮਿਹਨਤ ਨੇ ਵੀ ਰੰਗ ਲਿਆਂਦਾ। ਬਹੁਤ ਮਿਹਨਤੀ ਹੈ। ਮਿਹਨਤ ਦੇ ਵਿੱਚੋਂ ਹਮੇਸ਼ਾ ਮਨੁੱਖ ਆ ਜਿਹੜਾ ਪੱਖੇ ਅੱਗੇ, ਉਦਮ ਅੱਗੇ ਲਕਸ਼ਮੀ ਤੇ ਪੱਖੇ ਅੱਗੇ ਪੌਣ, ਉਹ ਕਹਾਵਤ ਇਹਨਾਂ ਤੇ ਸਿੱਧ ਹੁੰਦੀ ਆ। ਇਹੀ ਦੁਆ ਕਰਦੇ ਆ ਵੀ ਵਾਹਿਗੁਰੂ ਇਹਨਾਂ ਨੂੰ ਐਵੇਂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਰ, ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ ਕਿ ਰਿਟਾਇਰਮੈਂਟ ਤੇ ਅਸੀਂ ਦੇਖਦੇ ਹਾਂ ਕਿ ਸਕੂਲ ਦੇ ਸੰਬੰਧਿਤ ਸਟਾਫ ਹੀ ਜਾਂ ਲੋਕਲ ਏਰੀਆ ਦਾ ਕਹਿ ਲਈਏ, ਪਰ ਅਸੀਂ ਦੇਖਿਆ ਕਿ ਬਾਹਰਲੇ ਸਕੂਲਾਂ ਦੇ ਵੀ ਜਿਹੜੇ ਸਟਾਫ ਦੇ ਪ੍ਰਿੰਸੀਪਲ ਲਾ ਲਓ ਜਾਂ ਟੀਚਰ ਲਾ ਲਓ, ਉਹ ਵੀ ਦੂਰੋਂ ਦੂਰੋਂ ਆਏ ਸੀ ਜੀ। ਅਜਿਹਾ ਕਿਹੜਾ ਕੰਮ ਕੀਤਾ ਜੀ ਤੁਸੀਂ ਉਹਨਾਂ ਦੇ ਨਾਲ?
ਜਿਹੜੇ ਮੋਹਾਲੀ ਤੋਂ ਲੈ ਕੇ, ਬਠਿੰਡੇ ਤੋਂ ਲੈ ਕੇ ਗੁਰਦਾਸਪੁਰ ਤੱਕ, ਫਿਰੋਜ਼ਪੁਰ ਤੱਕ, ਜਾਣੀ ਸਾਰੇ ਪਾਸਿਓਂ ਜਿਹੜੇ ਕੁਝ ਨਾ ਕੁਝ ਸ਼ਖਸੀਅਤਾਂ ਪਟਿਆਲੇ ਤੋਂ ਵੀ ਆਈਆਂ ਸੀ। ਉਹਦਾ ਕਾਰਨ ਕੀ ਹੈ ਵੀ ਮੈਂ ਲੰਮਾ ਸਮਾਂ ਮਾਸਟਰ ਕੇਡਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਰਿਹਾ, ਉਹਦਾ ਸੀਨੀਅਰ ਮੀਤ ਪ੍ਰਧਾਨ ਰਿਹਾ। ਜਿਹੜੇ ਗ੍ਰੇਡ ਸੋਧੇ ਗਏ ਸੀ 2011-12 ਦੇ ਵਿੱਚ, ਉਹਦੇ ਵਿੱਚ ਤਿੰਨ ਵਰਗ ਸੀ, ਪੰਜਾਬ ਪੁਲਿਸ, ਇੱਕ ਨਰਸਿੰਗ ਸਟਾਫ ਤੇ ਇੱਕ ਅਧਿਆਪਕਾਂ ਦਾ। ਉਹਦੇ ਲਈ ਅਸੀਂ ਲੰਬਾ ਸੰਘਰਸ਼ ਲੜਿਆ, ਜਿਹਦੇ ਵਿੱਚ ਮੈਂ ਬਹੁਤ ਸਾਰੀਆਂ ਜਥੇਬੰਦਕ ਤੌਰ ਤੇ ਮੀਟਿੰਗਾਂ ਸੀ ਬਾਦਲ ਸਾਹਿਬ ਨਾਲ, ਜਿਹੜੇ ਵਿੱਤ ਸਕੱਤਰ ਸਾਹਿਬ, ਵਿੱਤ ਮੰਤਰੀ, ਸਿੱਖਿਆ ਮੰਤਰੀ, ਉਹਨਾਂ ਨਾਲ ਲੈ ਕੇ ਅਧਿਆਪਕਾਂ ਨੂੰ ਇੱਕ ਬਹੁਤ ਹੀ ਵਧੀਆ ਜਿਹੜਾ ਗ੍ਰੇਡ ਆ ਉਹ ਦਵਾਇਆ ਸੀ। ਇਸ ਕਰਕੇ ਲੋਕ ਸਾਰੇ ਪੰਜਾਬ ਦੇ ਵਿੱਚ ਮੇਰੀ ਇਸ ਗੱਲੋਂ ਕਦਰ ਕਰਦੇ ਆ।
ਸਰ, ਸੁਤੰਤਰ ਰਾਏ ਜੀ ਵੀ ਤੁਹਾਡੇ ਦੋਸਤ ਰਹੇ ਨੇ, ਉਹਨਾਂ ਨੇ ਵੀ ਤੁਹਾਡੇ ਬਾਰੇ ਬਹੁਤ ਕੁਝ ਬੋਲਿਆ ਸੀ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਸੁਤੰਤਰ ਰਾਏ ਤਾਂ ਇੱਕ ਐਸਾ ਵਿਅਕਤੀ ਹੈ ਜਿਹਦੇ ਗੁਣਾਂ ਦਾ ਮੈਂ ਵਿਸ਼ਲੇਸ਼ਣ ਨਹੀਂ ਕਰ ਸਕਦਾ। ਛੋਟਾ ਬੱਚਾ ਸੀ ਇਹ ਜਦੋਂ ਦਾ ਇਹਨੂੰ ਮੈਂ ਜਾਣਦਾ, ਪੜ੍ਹਨ 'ਚ ਬੜਾ ਹੁਸ਼ਿਆਰ ਸੀ ਔਰ ਪੜ੍ਹਾਈ ਤੋਂ ਬਾਅਦ ਇਹਦੀ ਪਰਵਰਿਸ਼ ਬਹੁਤ ਵਧੀਆ ਪਰਿਵਾਰ 'ਚ ਹੋਈ। ਇਹਦੇ ਉਹੋ ਜਿਹੇ ਸੰਸਕਾਰ ਹੈ ਔਰ ਕਈ ਵਾਰੀ ਤਾਂ ਹੈਰਾਨ ਹੋਈਦਾ ਵੀ ਇਹ ਹਾਜ਼ਰ ਜਵਾਬ ਵਿਅਕਤੀ ਹੈ। ਕਈ ਵਾਰੀ ਇਹ ਸੋਚੀਦਾ ਵੀ ਇੱਕ ਨੌਕਰੀ ਪੇਸ਼ੇ ਵਾਲਾ ਬੰਦਾ ਇੰਨਾ ਸੋਹਣਾ ਰਾਈਟਰ ਹੋ ਸਕਦਾ ਹੈ, ਜਦੋਂ ਕਿਤੇ ਇਹਦੇ ਲੇਖ ਪੜ੍ਹਦੇ ਹਾਂ, ਉਹਦੀ ਸ਼ਬਦਾਵਲੀ, ਉਹਦੇ ਸ਼ਬਦਾਂ ਦਾ ਰਸ ਤੇ ਉਹਦੀ ਤੁਕਬੰਦੀ ਇੱਕ ਬਹੁਤ ਹੀ ਸੁਲਝੇ ਲੇਖਕ ਵਰਗੀ ਹੁੰਦੀ ਹੈ। ਦੂਸਰੀ ਗੱਲ ਇਹ ਹੈ ਬਈ ਜਿਹੜੀ ਪੋਜ਼ੀਟਿਵਿਟੀ ਇਸ ਵਿਅਕਤੀ ਦੇ ਵਿੱਚ ਹੈ, ਕੁਦਰਤ ਨੂੰ ਪਿਆਰ ਕਰਨਾ, ਕਿਸੇ ਦੇ ਕੰਮ ਆਉਣਾ ਜਾਂ ਕਿਸੇ ਨੂੰ ਵਧੀਆ ਰਾਏ ਦੇਣੀ, ਆਪ ਤੋਂ ਭਾਵੇਂ ਛੋਟੀ ਉਮਰ ਹੈ ਪਰ ਬਹੁਤ ਵੱਡੀਆਂ ਗੱਲਾਂ ਕਰਨੀਆਂ, ਇਹ ਇਹਦੇ ਗੁਣ ਹੈ। ਔਰ ਮੈਨੂੰ ਤਾਂ ਇਹ ਲੱਗਦਾ ਹੁੰਦਾ ਕਈ ਵਾਰੀ ਵੀ ਇਹੋ ਜਿਹੇ ਵਿਅਕਤੀ ਬਹੁਤ ਘੱਟ ਜਾਣੀ ਸਮਾਜ ਦੇ ਵਿੱਚ ਮਿਲਦੇ ਆ। ਇਹ ਉਹਨਾਂ ਵਿਅਕਤੀਆਂ ਚੋਂ ਆ ਜਿਨ੍ਹਾਂ ਨੂੰ ਆਪਾਂ ਗੁਣਾਂ ਦੀ ਗੁਥਲੀ ਕਹਿ ਸਕਦੇ ਹਾਂ। ਵਿਦਾਇਗੀ ਪਾਰਟੀ ਤੇ ਸੁਤੰਤਰ ਰਾਏ ਜੀ ਆਏ, ਮੈਨੂੰ ਚੰਗਾ ਲੱਗਿਆ ਔਰ ਮੈਨੂੰ ਇਹ ਵੀ ਪਤਾ ਸੀ ਉਹ ਆਊਗਾ ਵੀ ਜ਼ਰੂਰ, ਭਾਵੇਂ ਕੋਈ ਕੰਮ ਵੀ ਹੋਵੇ ਉਹ ਵੀ ਛੱਡ ਕੇ ਆਊ। ਸੋ ਮੈਂ ਧੰਨਵਾਦ ਕਰਦਾ, ਸੁਤੰਤਰ ਰਾਏ ਜੀ ਆਏ ਔਰ ਉਹਨਾਂ ਨੇ ਸਮਾਂ ਕੱਢਿਆ। ਈਵਨ ਇੱਥੋਂ ਤੱਕ ਕਿ ਇੱਕ ਮੈਨੂੰ ਇਹ ਮਹਿਸੂਸ ਹੋਇਆ ਕਿ ਇੱਕ SDM office ਆ ਜਿਹੜਾ, ਉਹ ਸਾਰਾ ਹੀ ਆ ਗਿਆ ਇਹਦੇ ਆਉਣ ਨਾਲ। ਸੋ ਇਸ ਕਰਕੇ ਖੁਸ਼ੀ ਹੈ, ਅਸੀਂ ਇਕੱਠਿਆਂ ਕੰਮ ਕੀਤਾ। ਜਦੋਂ ਇਕੱਠਿਆਂ ਕੰਮ ਕੀਤਾ ਹੋਵੇ ਤਾਂ ਉਦੋਂ ਵਿਸ਼ਵਾਸ ਵੀ ਹੁੰਦਾ, ਪਿਆਰ ਵੀ ਹੁੰਦਾ, ਲਗਾਓ ਵੀ ਹੁੰਦਾ। ਧੰਨਵਾਦ, ਉਹ ਆਇਆ, ਬਹੁਤ ਬਹੁਤ ਮਿਹਰਬਾਨੀ।
ਸਰ, ਅਖੀਰ ਦੇ ਵਿੱਚ ਤੁਹਾਡੇ ਸਟਾਫ, ਉਹਨਾਂ ਬੱਚਿਆਂ, ਤੁਹਾਡੇ ਚਾਹਣ ਵਾਲਿਆਂ ਲਈ ਕੋਈ ਸੁਨੇਹਾ, ਤਾਂ ਕਿ ਜੇ ਕੋਈ ਕਿਸੇ ਦੀ ਅੱਗੇ ਤੋਂ ਰਿਟਾਇਰਮੈਂਟ ਹੋਵੇ ਤਾਂ ਤੁਹਾਡੇ ਵਰਗਾ ਗੁਣ ਪੈਦਾ ਹੋਵੇ ਤੇ ਇਦਾਂ ਹੀ ਜਿਹੜੇ ਇਕੱਠ ਹੁੰਦੇ ਰਹਿਣ।
ਸੁਨੇਹਾ ਇਹੀ ਹੈ ਜੀ, ਇਸ ਸਮਾਜ ਨੂੰ ਬਚਾਉਣ ਦੇ ਲਈ, ਇਸ ਸਿੱਖਿਆ ਨੂੰ ਬਚਾਉਣ ਦੇ ਲਈ ਸਾਨੂੰ ਅੱਗੇ ਆਉਣਾ ਚਾਹੀਦਾ। ਜਿਵੇਂ ਅੱਗੇ ਅੱਗੇ ਆਪਾਂ ਉਦਾਹਰਨ ਦਿੰਦੇ ਹੁੰਦੇ ਸੀ ਵੀ ਇੱਕ ਚਿੜੀ ਨੇ ਬੂੰਦ ਭਰ ਕੇ, ਉਹ ਕਿਤੇ ਅੱਗ ਲੱਗੀ ਸੀ, ਬੁਝਾਉਣ ਜਾਂਦੀ ਸੀ, ਤਾਂ ਉਹਨੇ ਕਿਸੇ ਨੇ ਕਿਹਾ ਉਹਨੂੰ ਵੀ ਇਹ ਤੇਰੀ ਬੂੰਦ ਨਾਲ ਕਿਤੇ ਅੱਗ ਬੁਝ ਜੂ, ਤਾਂ ਉਹਨੇ ਕਿਹਾ ਸੀ ਵੀ ਘੱਟੋ ਘੱਟ ਮੇਰਾ ਨਾਂ ਉਹਨਾਂ ਲੋਕਾਂ 'ਚ ਲਿਖਿਆ ਜਾਊਗਾ ਕਿ ਅੱਗ ਬੁਝਾਉਣ ਵਾਲਿਆਂ 'ਚ। ਤੇ ਸਾਨੂੰ ਇਵੇਂ ਬਚਾਉਣਾ ਚਾਹੀਦਾ। ਪਲਕਾਂ ਵਿੱਚ ਭਰ ਕੇ ਵੀ ਪਾਣੀ ਲਿਆਇਆ ਜਾ ਸਕਦਾ ਹੈ, ਕੋਈ ਹੀਲਾ ਕਰੋ, ਇਹ ਸੜਦਾ ਸ਼ਹਿਰ ਬਚਾਇਆ ਜਾ ਸਕਦਾ ਹੈ। ਇਸ ਲਈ ਤਿੰਨ ਖੇਤਰ, ਸਿਹਤ, ਸਿੱਖਿਆ, ਇਹ ਬੁਨਿਆਦੀ ਸਹੂਲਤਾਂ ਜੀ, ਤੇ ਇੱਕ ਸਮਾਜ, ਇਹਨਾਂ ਤਿੰਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਆਓ ਸਾਰੇ ਰਲ ਕੇ ਆਪਾਂ ਇਸ ਤਿੰਨਾਂ ਗੱਲਾਂ ਤੇ ਪਹਿਰਾ ਦਈਏ, ਨਸ਼ਿਆਂ ਤੋਂ, ਕੁਰੀਤੀਆਂ, ਸਮਾਜਿਕ ਕੁਰੀਤੀਆਂ ਤੋਂ ਦੂਰ ਕਰੀਏ ਇਸ ਸਮਾਜ ਨੂੰ, ਤਾਂ ਜੋ ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕੀਏ।
ਬੜੇ ਸਮਾਗਮ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ, ਪਰ ਬਹੁਤ ਸਾਰੀਆਂ ਇਹੋ ਜਿਹੀਆਂ ਸ਼ਖਸੀਅਤਾਂ ਜਿਨ੍ਹਾਂ ਦਾ ਮੇਰੇ ਸਿਰ ਤੇ ਵੀ ਹੱਥ ਰਿਹਾ, ਮੇਰੇ ਨਾਲ ਬਹੁਤ ਵਧੀਆ ਨਿੱਜੀ ਤੌਰ ਤੇ ਵੀ ਉਹਨਾਂ ਦਾ ਪਿਆਰ ਤੇ ਸਤਿਕਾਰ ਹੈ, ਔਰ ਕਈ ਅਫੀਸਰ ਸਾਹਿਬਾਨ ਨੇ ਜਿਨ੍ਹਾਂ ਦੇ ਨਾਲ ਮੈਂ ਕੰਮ ਕੀਤਾ, ਜਿਨ੍ਹਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ, ਕਿਸੇ ਕਾਰਨਾਂ ਕਰਕੇ ਮਜਬੂਰੀ ਬਸ ਉਹ ਨਹੀਂ ਪਹੁੰਚ ਸਕੇ, ਪਰ ਮੈਂ ਫਿਰ ਵੀ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਉਹ ਭਵਿੱਖ ਦੇ ਵਿੱਚ ਵੀ ਅਸੀਂ ਇੱਕ ਦੂਜੇ ਨਾਲ ਜਦ ਵੀ ਕਿਤੇ ਸਮਾਂ ਮਿਲੂਗਾ ਤਾਂ ਅਸੀਂ ਇਹ ਖੁਸ਼ੀਆਂ ਜ਼ਰੂਰ ਸਾਂਝੀਆਂ ਕਰਾਂਗੇ। ਸੋ ਮੇਰੇ ਮਨ 'ਚ ਉਹਨਾਂ ਦੀ ਵੀ ਹਾਜ਼ਰੀ ਲੱਗੀ ਸਮਝੋ ਵੀ ਜੇ ਕਿਸੇ ਨੂੰ ਮਜਬੂਰੀ ਬਸ ਕੋਈ ਕੰਮ ਪੈ ਗਿਆ ਜਾਂ ਕੋਈ ਹੋਰ ਗੱਲ ਆ, ਉਹ ਨਹੀਂ ਆ ਸਕਿਆ।